ਜਦੋਂ ਤੋਂ ਪਾਰਟੀ ਨੇ ਸਰਦਾਰ ਗੁਰਦੇਵ ਸਿੰਘ ਸੰਧੂ ਨੂੰ ਪੰਜਾਬ ਵਿੱਚ ਫੋਰੈਸਟ ਡਿਵੈਲਪਮੈਂਟ ਦਾ ਵਾਈਸ ਚੇਅਰਮੈਨ ਲਗਾਇਆ, ਸੋ ਵਰਕਰਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਖੁਸ਼ੀ ਸੀ। ਵਰਕਰਾਂ ਨੇ ਜਿਹੜੇ ਆ ਵਧਾਈਆਂ ਵਾਲੇ ਪੋਸਟਰ ਆ, ਉਹ ਆਪਣੀਆਂ ਪਰਸਨਲ ਪ੍ਰਾਪਰਟੀਆਂ ਦੇ ਉੱਪਰ ਲਗਾਏ ਸੀਗੇ। ਉਹ ਕਮੇਟੀ ਘਰ ਦੀ ਪ੍ਰਾਪਰਟੀ ਤੇ ਜਾਂ ਸਰਕਾਰੀ ਖੰਭਿਆਂ ਤੇ ਲਗਾਉਂਦੇ ਤੇ ਕਮੇਟੀ ਘਰ ਸਾਨੂੰ ਕਹਿੰਦਾ ਜੀ ਤੁਸੀਂ ਪਰਚੀ ਕਟਾਓ, ਤੇ ਅਸੀਂ ਪਰਚੀ ਕਟਾ ਦਿੰਦੇ ਜਾਂ ਉਤਾਰ ਵੀ ਦਿੰਦਾ। ਅਸੀਂ ਜੇ ਪਰਚੀ ਨਾ ਕਟਾਈ ਹੁੰਦੀ ਤੇ ਸਾਨੂੰ ਕੋਈ ਇਤਰਾਜ਼ ਨਹੀਂ ਸੀ। ਸਾਡੀਆਂ ਪਰਸਨਲ ਪ੍ਰਾਪਰਟੀਆਂ ਦੇ ਉੱਤੋਂ ਰਾਤ ਜਾ ਕੇ ਕਮੇਟੀ ਘਰ ਦੇ ਅਧਿਕਾਰੀਆਂ ਵੱਲੋਂ ਇਸ ਤਰ੍ਹਾਂ ਜਿਹੜੇ ਬੋਰਡ ਪਾੜ ਕੇ ਤੇ ਇਹਨਾਂ ਦੀ ਜਿਹੜੀ ਆ ਉਹ ਤੋਹੀਨ ਕੀਤੀ ਗਈ ਆ, ਇਹ ਬਹੁਤ ਹੀ ਜਿਹੜੀ ਮਾੜੀ ਗੱਲ ਆ।
ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਇਕਜੁੱਟ ਸਰਕਾਰ ਹੈ। ਕਿਸੇ ਦਾ ਕੋਈ ਵੀ ਇਸੇ ਦੀ ਮਕਸਦ ਨਹੀਂ ਪੈ ਸਕਦਾ ਕਿ ਕੋਈ ਵੀ ਇੱਥੋਂ ਪਾਰਟੀ ਤੋਂ ਜਿਹੜਾ ਕਿ ਮਿਲਿਆ ਹੋਵੇ, ਉਹ ਅੱਡ ਨਹੀਂ ਹੋ ਸਕਦਾ। tarn taran ਦੇ ਵਿੱਚ ਗੁਰਦੇਵ ਸਿੰਘ ਸੰਧੂ, ਜੋ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਪਹਿਲਾਂ ਹੀ ਬੜੇ ਹੀ ਸਰਗਰਮ ਸੀ ਔਰ ਪੂਰੀ ਤਰ੍ਹਾਂ ਤਨਦੇਹੀ ਦੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਔਰ tarn taran ਦੇ ਵਿੱਚ ਪੂਰਾ ਨਾਮ ਜਿਹੜਾ ਵੀ ਉਹਨਾਂ ਨੇ ਬੁਲੰਦ ਕੀਤਾ ਔਰ ਸਭ ਤੋਂ ਭਾਰੀ ਸੀਟਾਂ ਪੰਜਾਬ ਦੇ ਵਿੱਚ 92 ਸੀਟਾਂ ਮਿਲੀਆਂ ਨੇ। ਪਰ ਹੁਣ ਕੀ ਵੇਖਣ ਨੂੰ ਮਿਲਿਆ, ਨਗਰ ਕੌਂਸਲ tarn taran ਦੇ ਅਧਿਕਾਰੀਆਂ ਵੱਲੋਂ ਜਿਹੜਾ ਕਿ ਆਮ ਆਦਮੀ ਪਾਰਟੀ ਦੇ ਗੁਰਦੇਵ ਸਿੰਘ ਸੰਧੂ ਨੇ ਫੋਰੈਸਟ ਡਿਵੈਲਪਮੈਂਟ ਕਾਰਪੋਰੇਸ਼ਨ ਲਿਮਟਿਡ ਪੰਜਾਬ ਦੇ ਚੇਅਰਮੈਨ ਬਣਾਏ ਗਏ ਨੇ। ਉਹਨਾਂ ਦੇ ਬੋਰਡ ਜਿਹੜੇ ਪ੍ਰਾਈਵੇਟ ਜਗ੍ਹਾ ਤੇ ਲੱਗੇ ਸੀ, ਉਹ ਜਿਹੜੇ ਬੋਰਡ ਨੇ ਸਾਰੇ ਆ ਦੇਖ ਸਕਦੇ ਜੋ ਕਿ ਉਹਨਾਂ ਦੇ ਵੱਲੋਂ ਉਤਾਰ ਦਿੱਤੇ ਗਏ ਔਰ ਪਾੜ ਵੀ ਦਿੱਤੇ ਗਏ ਨੇ, ਜੋ ਕਿ ਉਹਨਾਂ ਦੇ ਵਰਕਰਾਂ ਵਿੱਚ ਭਾਰੀ ਰੋਸ ਵੇਖਣ ਨੂੰ ਮਿਲ ਰਿਹਾ ਹੈ। ਸਾਡੇ ਨਾਲ ਨੇ, ਅਸੀਂ ਉਹਨਾਂ ਨਾਲ ਗੱਲ ਕਰਾਂਗੇ। ਇਹ ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਜੀ ਗੁਰਜੰਟ ਸਿੰਘ ਭੰਗੂ ਹੈ ਜੀ।
ਇਹ ਗੁਰਜੰਟ ਸਿੰਘ ਜੀ, ਇਹ ਜਿਸ ਤਰ੍ਹਾਂ ਕਿ ਇਹਨਾਂ ਨੂੰ ਬੜੀ ਵੱਡਾ ਅਹੁਦਾ ਮਿਲਿਆ ਵਾ, ਲੋਕਾਂ ਨੇ ਵਧਾਈਆਂ ਦਿੱਤੀਆਂ ਸੀ ਕਿ ਆਮ ਆਦਮੀ ਪਾਰਟੀ ਦੇ ਕੋਈ ਪੰਜਾਬ ਦਾ ਕੋਈ ਚੇਅਰਮੈਨ ਬਣਿਆ ਵਾ, ਤੇ ਇੱਥੇ ਹੁਣ ਕੀ ਵੇਖਣ ਨੂੰ ਮਿਲ ਰਿਹਾ?
ਵੇਖੋ ਜੀ, ਜਦੋਂ ਤੋਂ ਪਾਰਟੀ ਨੇ ਸਰਦਾਰ ਗੁਰਦੇਵ ਸਿੰਘ ਸੰਧੂ ਨੂੰ ਪੰਜਾਬ ਵਿੱਚ ਫੋਰੈਸਟ ਡਿਵੈਲਪਮੈਂਟ ਦਾ ਵਾਈਸ ਚੇਅਰਮੈਨ ਲਗਾਇਆ, ਸੋ ਵਰਕਰਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਖੁਸ਼ੀ ਸੀ ਲੋਕਲ ਲੈਵਲ ਤੇ, ਤੇ ਉਸ ਖੁਸ਼ੀ ਦੇ ਵਿੱਚ ਵਰਕਰਾਂ ਨੇ ਜਿਹੜੇ ਆ ਵਧਾਈਆਂ ਵਾਲੇ ਪੋਸਟਰ ਆ, ਉਹ ਆਪਣੀਆਂ ਪਰਸਨਲ ਪ੍ਰਾਪਰਟੀਆਂ ਦੇ ਉੱਪਰ ਲਗਾਏ ਸੀਗੇ। ਸੋ ਜੇ ਤੇ ਉਹ ਕਮੇਟੀ ਘਰ ਦੀ ਪ੍ਰਾਪਰਟੀ ਤੇ ਜਾਂ ਸਰਕਾਰੀ ਖੰਭਿਆਂ ਤੇ ਲਗਾਉਂਦੇ ਤੇ ਕਮੇਟੀ ਘਰ ਸਾਨੂੰ ਕਹਿੰਦਾ ਜੀ ਤੁਸੀਂ ਪਰਚੀ ਕਟਾਓ, ਤੇ ਅਸੀਂ ਪਰਚੀ ਕਟਾ ਦਿੰਦੇ ਜਾਂ ਉਤਾਰ ਵੀ ਦਿੰਦਾ। ਅਸੀਂ ਜੇ ਪਰਚੀ ਨਾ ਕਟਾਈ ਹੁੰਦੀ ਤੇ ਸਾਨੂੰ ਕੋਈ ਇਤਰਾਜ਼ ਨਹੀਂ ਸੀ। ਸਾਡੀਆਂ ਪਰਸਨਲ ਪ੍ਰਾਪਰਟੀਆਂ ਦੇ ਉੱਤੋਂ ਰਾਤ ਜਾ ਕੇ ਕਮੇਟੀ ਘਰ ਦੇ ਅਧਿਕਾਰੀਆਂ ਵੱਲੋਂ ਇਸ ਤਰ੍ਹਾਂ ਜਿਹੜੇ ਬੋਰਡ ਪਾੜ ਕੇ ਤੇ ਇਹਨਾਂ ਦੀ ਜਿਹੜੀ ਆ ਉਹ ਤੋਹੀਨ ਕੀਤੀ ਗਈ ਆ, ਇਹ ਬਹੁਤ ਹੀ ਜਿਹੜੀ ਮਾੜੀ ਗੱਲ ਆ ਤੇ ਬਹੁਤ ਹੀ ਜਿਹੜੀ ਆ ਮੈਂ ਕਹਿਣਾ ਚਾਹੁੰਦਾ ਵਾਂ ਵੀ ਬੁਖਲਾਹਟ ਦੇ ਵਿੱਚ ਛੋਟੇ ਲੈਵਲ ਦੀ ਰਾਜਨੀਤੀ ਜਿਹੜੀ ਆ ਉਹ ਹੋਣ ਡਈ ਆ।
ਸੋ ਇਹ ਵੇਖ ਸਕਦੇ ਜੀ, ਅਗਰ ਇਹ ਵੇਖਣ ਨੂੰ ਮਿਲਦਾ ਕਿ ਆਪੋਜੀਟ ਪਾਰਟੀ ਹੁੰਦੀ ਤਾਂ ਫੇਰ ਹੁੰਦਾ ਕਿ ਹਾਂ ਵੀ ਉਤਾਰੇ ਗਏ ਨੇ ਆਪੋਜੀਟ ਪਾਰਟੀ। ਪਾਰਟੀ ਇੱਕ ਵਾ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਵਾ ਔਰ ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਨਾਮ ਹੈ, ਅਰਵਿੰਦ ਕੇਜਰੀਵਾਲ ਨਾਮ ਹੈ, ਪਰ ਉਹਨਾਂ ਦੇ ਬੋਰਡ ਨੂੰ ਅੱਧਿਆਂ ਕਰ ਦੇਣਾ।
ਇਹ ਜੀ ਬਹੁਤ ਹੀ ਮਾੜੀ ਗੱਲ ਆ। ਪਾਰਟੀ ਸਾਡੀ ਇੱਕ ਆ, ਪਾਰਟੀ ਦੇ ਵਿੱਚ ਡਿਸਪਲਿਨ ਵੀ ਬਹੁਤ ਜ਼ਿਆਦਾ ਵਾ। ਸੋ ਇਹ ਤੇ ਸਾਨੂੰ ਵੀ ਸਮਝ ਨਹੀਂ ਆਉਣ ਡਈ ਵੀ ਕਿਹੜੇ ਉਹ ਬੰਦੇ ਆ ਜਾਂ ਕਿਹੜੇ ਸਿਆਸੀ ਲੀਡਰ ਹੈਗੇ ਨੇ ਜਿਹੜੇ ਸਰਦਾਰ ਗੁਰਦੇਵ ਸਿੰਘ ਸੰਧੂ ਦੀ ਸ਼ਖਸੀਅਤ ਤੋਂ ਡਰ ਰਹੇ ਆ ਵੀ ਪਾਰਟੀ ਨੇ ਐਡਾ ਵੱਡਾ ਉਹਨਾਂ ਨੂੰ ਮਾਨ ਸਨਮਾਨ ਦੇ ਦਿੱਤਾ ਵਾ। ਸੋ ਬਹੁਤ ਹੀ ਮਾੜੀ ਗੱਲ ਆ।
ਤੁਸੀਂ ਕੀ ਅੱਗੇ ਐਕਸ਼ਨ ਲੈ ਰਹੇ ਜੋ?
ਐਕਸ਼ਨ ਅਸੀਂ ਇਹ ਲੈ ਰਹੇ ਹਾਂ ਵੀ ਅਸੀਂ ਇਹ ਜਿਹੜੇ ਬੋਰਡ ਵਾ, ਇਹ ਸਾਰੇ ਪਾਰਟੀ ਦੇ ਧਿਆਨ 'ਚ ਲਿਆਵਾਂਗੇ ਵੀ ਸਾਡੀ ਆਪਣੀ ਹੀ ਸਰਕਾਰ ਆ ਤੇ ਸਾਡੇ ਸਰਕਾਰ ਦੇ ਵਿੱਚ ਜਿਹੜੇ ਅਧਿਕਾਰੀ ਆ ਨਗਰ ਕੌਂਸਲ ਦੇ, ਉਹਨਾਂ ਨੇ ਕਿਸ ਤਰ੍ਹਾਂ ਸਾਡੀਆਂ ਪ੍ਰਾਈਵੇਟ ਪ੍ਰਾਪਰਟੀਆਂ ਦੇ ਉੱਤੋਂ ਜਿਹੜੇ ਆ ਬੋਰਡ, ਸਾਨੂੰ ਦੱਸਿਆ ਜਾਵੇ ਵੀ ਕਿਸ ਰੀਜ਼ਨ ਕਰਕੇ ਲਾਏ ਆ।
ਤੇ ਅਗਰ ਕਿ ਉਹਨਾਂ ਦੱਸਿਆ ਕਿ ਸਾਨੂੰ ਪੁੱਛਿਆ ਨਹੀਂ, ਦੱਸਿਆ ਨਹੀਂ, ਪ੍ਰਾਈਵੇਟ ਪ੍ਰਾਪਰਟੀਆਂ ਲਈ ਖੁਦ ਜਿਹੜੇ ਤੁਸੀਂ ਪ੍ਰਾਈਵੇਟ ਪ੍ਰਾਪਰਟੀ ਤੁਸੀਂ ਲਗਾਇਆ, ਤੁਹਾਡਾ ਵੀ ਉਤਾਰ ਦਿੱਤਾ, ਤੇ ਪਰ ਇਹਨਾਂ ਦੇ ਉੱਤੇ ਤੁਸੀਂ ਐਕਸ਼ਨ ਲੈਣ ਦੀ ਤਿਆਰੀਆਂ ਕਰੋਗੇ?
ਬਿਲਕੁਲ ਜੀ, ਅਸੀਂ ਜੋ ਵੀ ਬਣਦਾ ਹੋਊਗਾ ਐਕਸ਼ਨ, ਉਹ ਪਾਰਟੀ ਦੇ ਧਿਆਨ 'ਚ ਲਿਆਣ ਕੇ ਜ਼ਰੂਰ ਅਸੀਂ ਲਵਾਂਗੇ।
ਸੋ ਇਹ ਸਨ ਵਰਕਰ ਨੇ ਔਰ ਵੇਖ ਸਕਦੇ ਜੀ ਕਿ ਇਹਨਾਂ ਦੇ ਮਨ ਦੇ ਵਿੱਚ ਜਿਹੜਾ ਗੁੱਸਾ ਵਾ, ਉਹ ਸਾਹਮਣੇ ਜ਼ਾਹਿਰ ਹੋ ਰਿਹਾ ਨਗਰ ਕੌਂਸਲ tarn taran. ਔਰ ਉਸ ਦੇ ਨਾਲ ਤੁਹਾਨੂੰ ਦਿਖਾਉਣਾ ਚਾਹੁੰਦੇ ਹਾਂ ਕਿ ਬੋਰਡ ਜਿਹੜੇ ਨੇ, ਇਹ ਦੇਖ ਸਕਦੇ ਤਸਵੀਰਾਂ ਜਿਹੜੀ ਹੈ ਕਿ ਸਾਰੇ ਬੋਰਡ ਜਿਹੜੇ ਨੇ ਉਹ ਪੂਰੀ ਤਰ੍ਹਾਂ ਫਾੜ ਦਿੱਤੇ ਗਏ ਨੇ। ਔਰ ਇਹਨਾਂ ਬੋਰਡਾਂ ਦੇ ਉੱਤੇ ਜਿਹੜਾ ਵਾ, ਇਹ ਦੇਖੋ ਕਿ ਜਿਸ ਤਰ੍ਹਾਂ ਪੰਜਾਬ ਦੇ ਕਨਵੀਨਰ ਔਰ ਦੇਖੋ ਅਰਵਿੰਦ ਕੇਜਰੀਵਾਲ, ਪੰਜਾਬ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਜਿਹੜੇ ਕਿ ਬੋਰਡਾਂ ਦੀ ਇਹਨਾਂ ਨੇ ਦੱਸਿਆ ਕਿ ਬੁਖਲਾਹਟ। ਹੁਣ ਵੇਖਣਾ ਹੋਏਗਾ ਕਿ ਜਿਹੜੀ ਇਹ ਰਾਜਨੀਤੀ ਇੱਥੇ ਕੀਤੀ ਗਈ ਹੈ ਤਾਂ ਕਿ ਇਹਦੇ ਉੱਤੇ ਕੋਈ ਐਕਸ਼ਨ ਲੈ ਪਾਉਂਦੇ ਨੇ। ਵਿਜੇ ਕੁਮਾਰ, ਜਗਬਾਣੀ ਟੀਵੀ, tarn taran.